S K M Bharat ਦੇ ਸੱਦੇ ਤੇ ਬਠਿੰਡਾ ਤਹਿਸੀਲ ਦੀਆਂ ਜਥੇਬੰਦੀਆਂ ਜੋ ਸੰਯੁਕਤ ਕਿਸਾਨ ਮੋਰਚਾ ਭਾਰਤ ਵਿੱਚ ਸ਼ਾਮਲ ਅੱਜ ਟਰੈਕਟਰ ਮਾਰਚ ਕੱਢ ਰਹੀਆਂ ਨੇ। ਬਠਿੰਡਾ ਦੀ ਦਾਣਾ ਮੰਡੀ ਵਿੱਚ ਇਕੱਠੇ ਹੋ ਕੇ ਮਾਲ ਰੋਡ ਹੁੰਦੇ ਹੋਏ ਪਹਿਲਾਂ ਬੱਸ ਸਟੈਂਡ ਤੋਂ ਲੰਘਦੇ ਹੋਏ ਹਨੂਮਾਨ ਚੌਕ, ਮਾਲ ਰੋਡ ਤੋਂ ਸਿੱਧਾ ਗੋਨਿਆਣਾ ਰੋਡ ਹੋ ਕੇ ਕਨ੍ਹਈਆ ਚੌਕ ਵਿੱਚ ਇਸ ਮਾਰਚ ਨੂੰ ਸਮਾਪਤ ਕਰਨਗੇ। ਅੱਜ ਬਠਿੰਡੇ ਦੇ ਵੱਖ-ਵੱਖ ਤਹਿਸੀਲਾਂ ਦੇ ਉੱਤੋਂ ਇਹ ਮਾਰਚ ਕੱਢੇ ਜਾ ਰਹੇ ਨੇ। ਕਿਸਾਨ ਮੋਰਚਾ ਜੋ ਦਿੱਲੀ ਵੀਹ ਇੱਕੀ ਦੇ ਵਿੱਚ ਲੱਗਿਆ ਸੀ, ਤਿੰਨੇ ਕਾਨੂੰਨ ਵਾਪਸ ਕਾਨੂੰਨ ਤਿੰਨੋਂ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਤੇ ਕੁਝ ਰਹਿੰਦੀਆਂ ਮੰਗਾਂ ਦਾ ਸਰਕਾਰ ਨੇ ਲਿਖਤੀ ਵਾਅਦਾ ਕੀਤਾ ਸੀ ਵੀ ਇਹਨਾਂ ਮੰਗਾਂ ਨੂੰ ਜਲਦ ਹੀ ਪੂਰਾ ਕਰ ਦਿੱਤਾ ਜਾਊਗਾ। ਕਿਸਾਨਾਂ ਨੇ ਆਪਣਾ ਅੰਦੋਲਨ ਮੁਲਤਵੀ ਕਰ ਦਿੱਤਾ ਸੀ, ਪਰ ਸਰਕਾਰ ਨੇ ਆਪਣਾ ਵਾਅਦਾ ਨਹੀਂ ਨਿਭਾਇਆ। ਉਹਨਾਂ ਚਾਰ ਸਾਲਾਂ ਤੋਂ ਲੈ ਕੇ ਕਿਸਾਨ ਵੱਖ-ਵੱਖ ਤਰ੍ਹਾਂ ਨਾਲ ਅੰਦੋਲਨ ਕਰ ਰਹੇ ਨੇ। ਕੁਝ ਜਥੇਬੰਦੀਆਂ ਹਰਿਆਣਾ ਦੇ ਬਾਰਡਰ ਤੇ ਬੈਠੀਆਂ ਨੇ ਤੇ ਕਿਸਾਨਾਂ ਦਾ ਭਾਰਤ ਪੱਧਰ ਦਾ ਸਭ ਤੋਂ ਵੱਡਾ ਮੋਰਚਾ ਸੰਯੁਕਤ ਕਿਸਾਨ ਮੋਰਚਾ ਭਾਰਤ ਅੱਜ ਛੱਬੀ ਜਨਵਰੀ ਨੂੰ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰ ਰਿਹਾ ਹੈ। ਅੱਜ ਬਠਿੰਡਾ ਬਲਾਕ ਦੇ ਸਾਰੇ ਪਿੰਡਾਂ ਦੇ ਵਿੱਚੋਂ ਟਰੈਕਟਰ ਦਾਣਾ ਮੰਡੀ ਵਿੱਚ ਇਕੱਠੇ ਹੋਏ। ਮਾਰਚ ਕਾਲਜ ਰੋਡ ਤੇ ਪਹੁੰਚ ਚੁੱਕਿਆ।
ਤੇ ਸੰਘਰਸ਼ੀ ਗੀਤ ਟਰੈਕਟਰਾਂ ਦੇ ਉੱਤੇ ਵੱਜ ਰਹੇ ਆ, ਜੋ ਸੰਘਰਸ਼ੀ ਗੀਤ ਕਿਸਾਨ ਅੰਦੋਲਨ ਦਿੱਲੀ ਦੌਰਾਨ ਸਿਰਜੇ ਗਏ ਸੀ, ਮਕਬੂਲ ਹੋਏ ਸੀ, ਉਹੀ ਸੰਗੀਤ ਗੀਤ ਟਰੈਕਟਰਾਂ ਦੇ ਡੈਕ ਉੱਤੇ ਵੱਜ ਰਹੇ ਨੇ। ਬੜੇ ਸ਼ਾਂਤਮਈ ਢੰਗ ਦੇ ਨਾਲ ਟਰੈਕਟਰ ਮਾਰਚ ਵਿੱਚ ਸ਼ਾਮਲ ਹੋਏ ਨੇ ਤੇ ਪੂਰੇ ਡਿਸਪਲਨ ਦੇ ਵਿੱਚ ਆਪਣੀ ਸਾਈਡ ਤੇ ਚੱਲ ਰਹੇ ਨੇ ਟਰੈਕਟਰ। ਚੱਲਣ ਤੋਂ ਪਹਿਲਾਂ ਆਗੂਆਂ ਨੇ ਹਦਾਇਤਾਂ ਜਾਰੀ ਕੀਤੀਆਂ ਕਿ ਕਿਸੇ ਵੀ ਨਾਗਰਿਕ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕਿਸੇ ਦਾ ਉਲਾਂਭਾ ਨਹੀਂ ਆਉਣਾ ਚਾਹੀਦਾ, ਕਿਸੇ ਦਾ ਰਸਤਾ ਨਹੀਂ ਰੋਕਣਾ, ਆਪਣੀ ਸਾਈਡ ਤੇ ਜਾਣਾ ਹੈ। ਉਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿਸਾਨ ਆਪਣੇ ਟਰੈਕਟਰਾਂ ਤੇ ਸਵਾਰ ਹੋ ਕੇ ਮਾਰਚ ਵਿੱਚ ਅੱਗੇ ਵਧ ਰਹੇ ਨੇ। ਨਾਲ ਨਾਲ ਦੇਖੋ, ਇੱਕ ਸਾਈਡ ਤੇ ਆਮ ਟਰੈਕ ਟ੍ਰੈਫਿਕ ਵੀ ਚੱਲ ਰਹੀ ਹੈ ਤੇ ਇੱਕ ਸਾਈਡ ਤੇ ਕਿਸਾਨਾਂ ਦੇ ਟਰੈਕਟਰ ਮਾਰਚ ਕਰ ਰਹੇ ਨੇ। ਜਿੱਥੇ ਅੱਜ ਗਣਤੰਤਰ ਦਿਵਸ ਹੈ, ਲੋਕ ਸਰਕਾਰ ਇਹ ਗਣਤੰਤਰ ਦਿਵਸ ਨੂੰ ਮਨਾ ਰਹੇ ਨੇ, ਪਰ ਕਿਸਾਨ ਅੱਜ ਦੇ ਦਿਨ ਰੋਸ ਪ੍ਰਗਟਾ ਕੇ ਇਹ ਦੱਸ ਰਹੇ ਨੇ ਕਿ ਸਾਡੇ ਲਈ ਜੋ ਸੰਵਿਧਾਨ ਨੇ ਹੱਕ ਦਿੱਤੇ ਆ, ਉਹਨਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਸਾਡੇ ਸੰਵਿਧਾਨਕ ਹੱਕਾਂ ਨੂੰ ਦਰੜਿਆ ਜਾ ਰਿਹਾ, ਸਾਨੂੰ ਆਪਣੀਆਂ ਫਸਲਾਂ ਨੂੰ ਵਿਕਵਾਉਣ ਦੇ ਲਈ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ। ਜੋ ਤਿੰਨੇ ਕਾਨੂੰਨ ਵਾਪਸ ਕੀਤੇ ਸੀ, ਉਹਨਾਂ ਨੂੰ ਦੂਜੇ ਰੂਪ ਦੇ ਵਿੱਚ ਮੰਡੀਕਰਨ ਰਾਹੀਂ ਸੂਬਿਆਂ ਨੂੰ ਖਰੜਾ ਭੇਜਿਆ ਵੀ ਇਸ ਨੂੰ ਮੰਡੀਕਰਨ ਸਿਸਟਮ ਨੂੰ ਬਦਲਿਆ ਜਾਵੇ, ਇਸ ਦੇ ਵਿੱਚ ਸਰਕਾਰੀ ਮੰਡੀਆਂ ਦੇ ਬਰਾਬਰ ਪ੍ਰਾਈਵੇਟ ਮੰਡੀਆਂ ਵਿਕਸਿਤ ਕੀਤੀਆਂ ਜਾਣ। ਇਸ ਖਰੜੇ ਦੇ ਵਿੱਚ ਕਿਸਾਨਾਂ ਨੂੰ ਇਹ ਲੱਗ ਰਿਹਾ ਕਿ ਸਰਕਾਰੀ ਖਰੀਦ ਬੰਦ ਹੋ ਜਾਣੀ ਆ, ਫਿਰ ਪ੍ਰਾਈਵੇਟ ਪਲੇਅਰਾਂ ਨੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਫਸਲ ਚੁੱਕਣੀ ਆ ਤੇ ਉਸ ਤੋਂ ਬਾਅਦ ਸਟੋਰ ਕਰਕੇ ਮਨ ਮਰਜ਼ੀ ਦੇ ਭਾਅ ਦੇ ਉੱਤੇ ਅੱਗੇ ਮਾਰਕੀਟ ਦੇ ਵਿੱਚ ਸਪਲਾਈ ਕਰਨੀ ਆ। ਇਸ ਦਾ ਪ੍ਰਭਾਵ ਤੇ ਕਿਸਾਨਾਂ ਤੇ ਸਿੱਧਾ ਪੈਣਾ, ਉੱਥੇ ਹਿੰਦੁਸਤਾਨ ਦੀ ਕੁੱਲ ਲੁਕਾਈ ਦੀ ਅਨਾਜ ਤੱਕ ਪਹੁੰਚ ਦੂਰ ਹੋ ਜਾਊਗੀ, ਕਿਉਂਕਿ ਮਹਿੰਗਾਈ ਬਹੁਤ ਹੱਦਾਂ ਬੰਨੇ ਪਾਰ ਕਰ ਚੁੱਕੀ ਆ ਤੇ ਰੁਜ਼ਗਾਰ ਪੈਦਾ ਨਹੀਂ ਹੋ ਰਿਹਾ। ਜੋ ਰੁਜ਼ਗਾਰ ਕਮਾਈ ਦੇ ਰਿਹਾ ਜਾਂ ਕਹੋ ਜੋ ਨੌਕਰੀਆਂ ਨੇ, ਉਹਨਾਂ 'ਚ ਜੋ ਵਾਧਾ ਹੋ ਰਿਹਾ ਉਹਨਾਂ ਦੀਆਂ ਸੈਲਰੀਆਂ ਦੇ ਵਿੱਚ, ਉਹ ਮਹਿੰਗਾਈ ਦੇ ਹਿਸਾਬ ਨਾਲ ਨਿਗੂਣਾ ਹੈ। ਇਸ ਕਰਕੇ ਮਿਲ ਰਹੀਆਂ ਤਨਖਾਹਾਂ ਅਸਲ ਰੂਪ ਵਿੱਚ ਘੱਟ ਨੇ। ਇਸ ਕਰਕੇ ਜੇ ਸਰਕਾਰੀ ਮੰਡੀਕਰਨ ਨਾ ਰਿਹਾ ਤਾਂ ਲੋੜਵੰਦਾਂ ਨੂੰ ਅਨਾਜ ਸਪਲਾਈ ਨਹੀਂ ਹੋਣਾ। ਇਸ ਕਰਕੇ ਕਿਸਾਨ ਕੁੱਲ ਲੁਕਾਈ ਦੀ ਲੜਾਈ ਲੜ ਰਹੇ ਨੇ। ਇਹ ਅੱਜ ਆਪਣਾ ਬਠਿੰਡੇ ਦੇ ਵਿੱਚ ਮਾਰਚ ਕਰ ਰਹੇ ਆ। ਬੜਾ ਸ਼ਾਂਤਮਈ ਢੰਗ ਦੇ ਨਾਲ ਮਾਰਚ ਵਿੱਚ ਟਰੈਕਟਰ ਸ਼ਾਮਲ ਹੋਏ ਨੇ। ਤੇ ਇੱਕ ਪਾਸੇ ਆਮ ਲੋਕ ਨਿਰਵਿਘਨ ਆਪਣੀ ਯਾਤਰਾ ਕਰ ਰਹੇ ਨੇ, ਕਿਸੇ ਨੂੰ ਕੋਈ ਸਮੱਸਿਆ ਨਹੀਂ ਆ ਰਹੀ।